ਹੈਲੋ, ਚਰਨੋਂ ਬੋਲਦੀ ਐ?
ਹਾਂ ਜੀ, ਸਤਿ ਸ੍ਰੀ ਅਕਾਲ।
ਹਾਂ, ਸਤਿ ਸ਼੍ਰੀ ਅਕਾਲ। ਪਛਾਣ ਲਿਆ ਮੈਨੂੰ?
ਇਹ ਭੰਨਣੇ ਪਛਾਣ ਲਿਆ।
ਅੱਛਾ, ਸੇਠ ਬੋਲਦਾ ਸੀਗਾ ਮੈਂ, ਪੰਕਜ ਅਗਰਵਾਲ।
ਹੂੰ, ਕਿਹੜੇ ਅਗਰਵਾਲ ਹੈ ਤੂੰ ਤਾਂ ਕਿਉਂ ਨੀ ਲਿਆਉਂਦਾ ਹੁੰਦਾ ਇੰਨੇ ਇੰਨੇ ਦਿਨਾਂ ਬਾਅਦ ਲਿਆਉਣਾ।
ਹਾਂ। ਕਿਉਂ ਨਹੀਂ ਫੋਨ ਲਾਉਣ ਵਾਲੀ ਕਿਹੜੀ ਗੱਲ ਹੋਈ ਦੱਸ? ਫੋਨ ਤਾਂ ਲਾਉਣਾ ਹੀ ਹੈ ਮੈਂ, ਅੱਗੇ ਫੋਨ ਤੂੰ ਨਹੀਂ ਚੱਕਦੀ ਗੀ।
ਵੀ ਭੰਨ ਲੈ ਭੰਨ ਲੈ ਤੇਰੇ ਕਾਲਜੇ ਤੂੰ ਲਿਆਉਂਦਾ ਕਦੋਂ ਕਦੋਂ ਲਿਆਉਣਾ ਗਾ?
ਹੂੰ।
ਮੈਂ ਤਾਂ ਫੋਨ ਕਰਦੀ ਰਹਿ ਜਾਂਦੀ ਤੈਨੂੰ, ਤੂੰ ਫੋਨ ਹੀ ਨੀ ਲਿਆਉਂਦਾ, ਅੱਗੋਂ ਕੱਟ ਹੋਰ ਦਿੰਦਾ।
ਕੀ ਕੱਟ ਕੱਟਣ ਵਾਲੀ ਕਿਹੜੀ ਗੱਲ ਹੋਈ ਲੈ ਦੱਸ? ਉਹ ਕੋਈ ਗ੍ਰਾਹਕ ਬੈਠਾ ਹੁੰਦਾ, ਕੋਈ ਸੌਦਾ ਪੱਤਾ ਤੋਲੀ ਜਾਂਦਾ ਹੁੰਦਾ, ਤਾਂ ਹੀ ਮੈਂ ਕੱਟ ਦਿੰਦਾ ਹੁੰਦਾ। ਤੂੰ ਤਾਂ ਗੁੱਸਾ ਕਰ ਜਾਂਦੀ ਹੈ ਮੇਰੀ ਜਾਨ, ਐਂ ਕਾਹਤੋਂ ਕਰਦੀ ਹੁੰਦੀ ਹੈ?
ਵੀ ਇੱਕ ਪਾਸੇ ਤਾਂ ਤੂੰ ਮੈਨੂੰ ਜਾਨ ਕਹਿਣਾ ਗਾ ਤੇ ਦੂਜੇ ਪਾਸੇ ਮੇਰੇ ਫੋਨ ਨੀ ਚੱਕਦਾ ਗਾ। ਕਿਹੜੀਆਂ ਤੇਰੀਆਂ ਯਾਰੀਆਂ ਵੇ ਇੱਕ ਪਾਸੇ।
ਕਿਉਂ ਜੀ? ਕਿਉਂ ਯਾਰੀਆਂ ਵਾਲੀ ਕਿਹੜੀ ਗੱਲ ਦੱਸ? ਮੈਂ ਕਦੇ ਤੈਨੂੰ ਕੋਈ ਮਨਾ ਕੀਤਾ ਕਦੇ ਤੈਨੂੰ? ਜਦੋਂ ਮਰਜ਼ੀ ਆ ਲੈ, ਤੇਰੀ ਦੁਕਾਨ ਆ ਦੱਸ, ਤੂੰ ਤਾਂ ਆਪ ਹੀ ਨਹੀਂ ਆਉਂਦੀ ਇੱਧਰ।
ਮੈਂ ਕਿਵੇਂ ਮਨਾ ਕਰ ਦੇਂਗਾ ਤੂੰ ਮੈਨੂੰ?
ਕਿਉਂ?
ਮੈਂ ਤਾਂ ਤੇਰੇ ਪਿੱਛੇ ਜਾਨ ਕਰਦੀ ਫਿਰਦੀ ਹੈਗੀ, ਮੈਂ ਤਾਂ ਤੇਰੇ ਪਿੱਛੇ ਵੀ ਇੰਨੇ ਗੁਣ ਗਾਣ ਗਾਉਣੀ ਹੱਥਾਂ ਤੜਕੇ ਮੈਂ ਰੱਬ ਨੂੰ ਮੱਥਾ ਨੀ ਟੇਕਦੀ, ਤੇਰੇ ਕਨੀ ਤੇਰੀ ਹੱਟੀ ਕਨੀ ਕਰਕੇ ਫੇਰ ਮੱਥਾ ਟੇਕਦੀ ਹਾਂ।
ਹਾਂ ਤੇ ਫਿਰ ਤੈਨੂੰ ਬਾਣੀਆਂ ਵੀ ਤਾਂ ਮਿਲਿਆ ਨਾ, ਬਾਣੀਆਂ ਕਿਸੇ ਨੂੰ ਕ- ਕਰਮ ਵਾਲੀ ਨੂੰ ਮਿਲਦਾ ਆ ਵੀ ਸੋਚ ਲੈ ਤੂੰ।
ਧੰਨਣੇ ਤੇਰੇ ਖਾਤਰ ਤਾਂ ਮੈंने ਵਰਤ ਰੱਖੇ ਹੈਗੇ ਵਾਧੂ।
ਕਿਹੜੇ ਵਰਤ ਰੱਖ ਲਏ ਤੂੰ ਮੇਰੇ ਤੇ, ਕਰਵਾ ਚੌਥ ਵਾਲੇ?
ਕਰਵਾ ਚੌਥ ਵੇਲੇ ਤੇਰੇ ਵਾਸਤੇ ਤੇ ਰੱਖਦੀ ਹੁੰਦੀ ਆ, ਤੈਨੂੰ ਪਤਾ ਨੀ? ਸਭ ਪਤਾ ਹੈਗਾ।
ਅੱਛਾ ਅੱਛਾ, ਪਤਾ ਉਹ ਪਤਾ ਹੈ ਮੈਨੂੰ, ਮੈਂ ਸਵਾਦ ਲੈਣਾ, ਸਵਾਦ ਲੈ ਲੈਣ ਤੇ ਮੈਨੂੰ ਮਸਾਂ ਤਾਂ ਤੂੰ ਮੇਰਾ ਫੋਨ ਚੱਕਿਆ। ਸਾਰਾ ਦਿਨ ਉੱਧਰ ਤੂੰ ਹੋਰ ਹੀ ਪਾਸੇ ਤੇ
ਮੈਂ ਗੁੱਸੇ ਸੀਗੀ, ਨਹੀਂ ਤੇ ਮੈਨੂੰ ਤਾਂ ਕੀ ਸੀ ਚੱਕਣ ਲੈਣਾ ਸੀ, ਸਿਰ ਚੜ ਜਾਂਦਾ ਹੁੰਦਾ।
ਰਹਿ ਗਈ। ਗੁੱਸੇ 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 ਸੀਗੀ। ਇੱਕ ਦਿਨ ਮੈਂ ਤੈਨੂੰ
ਜਾਣੀਆਂ ਜਾਣੀਆਂ ਬੜਾ ਛੇਤੀ ਸਿਰ ਚੜਦਾ ਹੁੰਦਾ ਗਾ।
ਤੇ ਮੈਂ ਤੈਨੂੰ ਇੱਕ ਦਿਨ ਫੋਨ ਤੇ ਫੋਨ ਲਾਈ ਜਾਂਦਾ ਸੀ ਤੇ ਤੂੰ ਹੋਰ ਹੀ ਵੇਟਿੰਗ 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 'ਚ। ਉਦੋਂ ਮੁੜ ਕੇ ਮੈਂ ਤਾਂ ਹੀ ਗੁੱਸੇ ਹੋ ਗਿਆ ਸੀ ਤੇਰੇ ਨਾਲ ਸ਼ਾਇਦ ਨੇ।
ਮੈਂ ਗੱਲਬਾਤ ਕਰਦੀ ਸੀ ਰਿਸ਼ਤੇਦਾਰਾਂ ਨਾਲ, ਹੁਣ ਤੂੰ ਸ਼ੱਕ ਵਹਿਮ ਕਰਨ ਲੱਗ ਗਿਆ ਮੇਰੇ ਤੇ।
ਕਦੇ ਕੋਈ ਜੱਟ ਜੁੱਟ ਨਾਲ ਤਾਂ ਨਹੀਂ ਕਰਨ ਲੱਗੀ ਬਾਣੀਏ ਨੂੰ ਛੱਡ ਕੇ?
ਮੈਂ ਤਾਂ ਢੂਹੀ ਨੀ ਮਾਰਦੀ,
ਹੈਂ?
ਮੈਂ ਨਹੀਂ ਮਾਰਦੀ ਢੂਹੀ ਕਿਸੇ ਦੀ।
ਹਾਂ, ਕੀ ਇੱਕ ਕੋਈ ਜੱਟ ਮਾਰਦਾ ਵੀ ਢੂਈ, ਤੂੰ ਨੀ ਢੂਈ ਮਾਰਦੀ ਤਾਂ? ਹੂੰ।
ਮੈਂ ਤਾਂ ਤੂੰ ਹੀ ਆ ਜੋ ਕੁਛ ਅੱਗੇ ਗੱਲ, ਮੈਨੂੰ ਨੀ ਲੋੜ ਕਿਸੇ ਦੀ ਲਾ ਕੇ ਗਾਣੀਆਂ ਨਾਲ।
ਅੱਛਾ ਕਿ
ਹੁਣ ਤੂੰ ਜੱਟ ਦੇ ਸਿਰੇ ਭਾਲਦੀ ਉਹ ਗੱਲ ਹੈ ਨੀ ਮੇਰੇ ਕੋਲ।
ਕਿਤੇ ਉਹ ਗੱਲ ਤਾਂ ਨਹੀਂ ਲੱਡੂ ਖਾ ਲੈ ਬਾਣੀਏ ਦੇ ਤੇ ਗੰਨੇ ਚੂਪ ਲੈ ਜੱਟਾਂ ਦੇ ਪੋਲੇ, ਕਿਤੇ ਲੱਡੂ ਮੇਰੇ ਖਾਈ ਜਾਂਦੀ ਹੋਵੇ ਤੇ ਗੰਨਾ ਜੱਟ ਦਾ ਚੂਪਦੀ ਹੋਵੇ ਕਿਤੇ ਤਾਂ।
ਮੈਂ ਤੇ ਅੱਗ ਨੀ ਲਾਉਂਦੀ ਗੰਨੇ ਨੂੰ।
ਤੇ ਹੋਰ ਗੰਨੇ ਦਾ ਤਾਂ ਸਾਰਾ
ਗੰਨੇ ਗੰਨੇ ਵਰਗਾ ਤੂੰ ਹੈ, ਗੰਨੇ ਤੋਂ ਮਿੱਠਾ, ਬੋਲੀ ਤੇਰੀ ਇੰਨੀ ਮਿੱਠੀ, ਸ਼ੱਕਰ ਘਿਓ ਨਾਲ ਮੇਰਾ ਮੂੰਹ ਭਰ ਦਿੰਦਾ ਤੂੰ।
ਨਹੀਂ
ਮੈਨੂੰ ਕੀ ਲੋੜ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ ਵੀ ਤੂੰ।
ਨਹੀਂ, ਮੇਰੀ ਗੱਲ ਸੁਣ। ਨਹੀਂ, ਮੇਰੀ ਗੱਲ ਸੁਣ, ਜੇ ਗੰਨਾ ਗੰਨਾ ਹੁੰਦਾ ਤਾਂ ਹੀ ਤਾਂ ਲੱਡੂ ਦਾ ਮੁੱਲ ਪੈਂਦਾ ਹੈ, ਨਹੀਂ ਇਕੱਲਾ ਗੰਨੇ ਨੂੰ ਗੰਨਾ ਹੀ ਨਾ ਹੋਵੇ ਤਾਂ ਲੱਡੂ, ਬਾਣੀਏ ਦੇ ਲੱਡੂ ਨੂੰ ਕੌਣ ਪੁੱਛੇ?
ਸਹੀ ਹੈ।
ਹੂੰ ਹਾਂ, ਹੁਣ ਤੂੰ ਦੱਸ ਕਿੱਥੇ ਫਿਰਦੀ ਅੱਜ ਕੱਲ੍ਹ ਤੂੰ? ਨਰਮਾ ਨਰਮਾ ਚੁਗਣ ਨਹੀਂ ਗਈ?
ਤੇਰੇ ਹੁੰਦੇ ਨਰਮਾ ਕਿਉਂ ਜੋ ਮੈਂ ਮਾਰਦੀ ਢੂਈ।
ਅੱਛਾ, ਤੇ ਤੈਨੂੰ ਢੂਈ ਮਾਰਨ ਦੀ ਲੋੜ ਵੀ ਹੈ ਨਹੀਂ ਤੈਨੂੰ ਫਿਰ। ਹੂੰ
ਤੇ ਆਪ ਹੀ ਤਾਂ ਤੂੰ ਕਹਿਣਾ ਹੁੰਦਾ ਗਾ ਤੇ ਵੀ ਤੂੰ ਤਾਂ ਬਾਹਲੀ ਸੋਹਣੀ ਹੈਗੀ, ਜ਼ਿਮੀਂਦਾਰਾਂ ਵਰਗੀ ਹੈਗੀ, ਇਹੋ ਜਿਹੀ ਤਾਂ ਕੋਈ ਵਿਹੜੇ 'ਚ ਹੀ ਹੈ ਨੀ ਗੀ, ਝਾਂਜਰਾਂ ਚਣਕਾਉਂਦੀ ਜਾਂਦੀ ਹੈ ਜੇ ਤਾਂ ਐਡਾ ਲੰਬਾ ਉੱਚਾ ਕੱਦ ਆ ਤੇਰਾ, ਪਤਲੀ ਪਤੰਗ ਤੇ ਤੂੰ ਨਸ਼ਾ ਤਾਂ ਕਹਿੰਦਾ ਮੇਰੀ ਜ਼ਿੰਦਗੀ 'ਚ ਸੁੱਖ ਆਇਆ ਤੇ ਮੈਂ ਆਪਦੀ ਊਈਂ ਇੱਥੋਂ ਚਮੜੀ ਕਾਲੀ ਕਰਾਉਂਦੀ ਫਿਰਾਂ ਧੁੱਪੇ।
ਤੇ ਹੋਰ ਤੇ ਤੈਨੂੰ ਲੋੜ ਹੀ ਨਹੀਂ, ਤੈਨੂੰ ਲੋੜ ਕਿ ਮੈਨੂੰ ਤੇ ਇਹ ਸੀਗਾ ਵੀ ਤੂੰ ਕਿਤੇ ਉਹ ਤੁਹਾਡੇ ਬਾਹਰ ਮੂਹਰੇ, ਮੈਂ ਮੇਰੀ ਗੱਲ ਤਾਂ ਸੁਣ ਲੈ, ਤੂੰ ਐਵੇਂ ਮਰੀ ਜਾਨੀ ਹੈਗੀ ਭਕਾਈ ਗਈ।
ਤੇ ਵਗ ਜਾ ਕਰਾਂ।
ਮੈਂ ਸਕੂਟਰੀ ਲੈ ਕੇ ਤੁਹਾਡੇ ਬਾਹਰ ਮੂਹਰੇ ਟੱਪ, ਤੁਹਾਡੇ ਬਾਹਰ ਮੂਹਰੇ ਟਰਾਲੀ ਖੜੀ ਸੀਗੀ ਚਗਾਰਿਆਂ ਵਾਲੀ, ਮੈਂ ਕਿਹਾ ਤੂੰ ਤੂੰ ਜੱਟ ਦੇ ਖੇਤ ਚ ਉੜ ਗਈ ਕਿਤੇ, ਤਾਂ ਹੀ ਮੈਂ ਤੈਨੂੰ ਫੋਨ ਲਾਇਆ ਸੀ ਹੁਣ।
ਨਾ ਨਾ, ਤੇ ਇੱਥੋਂ ਬਿਨਾਂ ਪੁੱਛੇ ਜਾਊਂਗੀ ਵੇ, ਕਿਹੋ ਜਿਹੀਆਂ ਗੱਲਾਂ ਕਰਦਾ ਤੂੰ।
ਹੂੰ ਹਾਂ, ਮੈਂ ਕੀ ਹੈ ਤੂੰ ਭੁੱਲ ਗਈ ਹੋਵੇਂ ਬਾਣੀ ਨੂੰ, ਤਾਂ ਹੀ ਮੈਂ ਜੱਟ ਵਾਲੀ ਗੱਲ ਕਹੀ ਹੈ ਵੀ ਕਿਤੇ।
ਜਮਾਂ ਨੀ ਇਹ ਮੇਰੀ ਜਾਨ, ਜਦੋਂ ਮੈਂ ਜਾਊਂ ਕਿਤੇ ਤੈਨੂੰ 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 ਪਤਾ ਤਾਂ ਹੈ ਜਦੋਂ ਮੈਂ ਜਾਂਦੀ ਹਾਂ ਕਿਤੇ ਬਾਹਰ, ਮੈਂ ਤੈਨੂੰ ਤੈਨੂੰ ਪੁੱਛ ਕੇ ਦੱਸ ਕੇ ਵੀ ਤੈਨੂੰ ਟਾਈਮ ਵੀ ਦੱਸਦੀ ਹਾਂ, ਹਰ ਇੱਕ ਟਾਈਮ ਵੀ ਇੱਥੇ ਆ ਮੈਂ ਆਈ ਹਾਂ।
ਹੂੰ
ਹੂੰ ਨਹੀਂ ਜਾਂਦੀ ਵੀ ਮੈਂ।
ਹੂੰ ਇਹ ਤਾਂ ਗੱਲ। ਅੱਛਾ, ਤੈਨੂੰ ਜਾਣ ਦੀ ਲੋੜ ਨਹੀਂ ਗੀ ਤੈਨੂੰ। ਇੱਕ ਮੈਂ ਤੈਨੂੰ ਗੱਲ ਸੁਣ,
ਹਾਂ।
ਤੈਨੂੰ ਮੈਂ ਉੱਥੇ ਬਾਜ਼ਾਰ 'ਚ ਨਾ ਉੱਥੇ ਦੁਕਾਨ ਕਰਾ ਦੂੰਗਾ ਤੈਨੂੰ ਮੈਂ, ਤੇ ਤੈਨੂੰ ਕੋਈ ਲੋੜ ਨਹੀਂ ਖੇਤਾਂ ਖੂਤਾਂ 'ਚ ਜੱਟਾਂ ਦੇ ਧੱਕੇ ਖਾਣੇ।
ਹੂੰ
ਜੱਟ ਤਾਂ ਸਾਲੇ ਇਹ ਗੋਲੇ ਹੁੰਦੇ ਹੈਗੇ, ਗੰਦੇ ਹੁੰਦੇ ਆ ਜੱਟ।
ਹੂੰ ਪਤਾ ਹੀ ਹੈ ਮੈਨੂੰ।
ਹਾਂ ਹਾਂ, ਜੱਟ ਗੰਦੇ।
ਮੈਨੂੰ ਕੀ ਦੱਸ ਦੇਂਗਾ, ਸਾਡੇ ਮੇਰੇ ਚਾ ਤਾਏ ਚਾਚੇ ਦਾਦੇ ਜੱਟਿਆਂ ਦੇ ਕੰਮ ਕਰਦੇ ਹੈਗੇ। ਹੂੰ
ਹਾਂ, ਤੇ ਤੂੰ ਨਹੀਂ ਕਰਨਾ, ਮੇ- ਮੇਰੀ ਜਾਨ ਨਹੀਂ ਜੱਟਾਂ ਦੇ ਕੰਮ ਕਰੂਗੀ, ਮੈਂ ਦੱਸਤਾ ਤੈਨੂੰ। ਹੈਂ, ਕੀ ਕੀ ਖਾਏਂਗੀ ਅੱਜ?
ਤੇ ਮੈਨੂੰ ਐਂ ਦੱਸ, ਮੈਨੂੰ ਤਾਂ ਨਾ ਵੀ ਉਹ ਉਹ ਨਾ ਬੁੜੀਆਂ ਦੀਆਂ ਨਿੱਕਰਾਂ ਕੱਚੀਆਂ ਤੇ ਉਹ ਬਨੈਣਾਂ ਬਣਾਉਣ ਵਾਲੀਆਂ ਦੁਕਾਨਾਂ ਜਿਹੀਆਂ ਖੋਲ੍ਹਦੀ ਸਮਾਨ ਦੀਆਂ।
ਕੀ ਖਾਏਂਗੀ ਕੀ ਦੱਸ ਫਿਰ ਤੂੰ ਹੁਣ? ਤੇ ਹੋਰ ਤੈਨੂੰ ਉਹੀ।
ਉਹ ਨੀ ਮੈਂ ਨੀ ਕੋਈ ਉੱਥੇ।
ਹਾਂ ਹਾਂ ਨਹੀਂ ਹਾਂ, ਉਹ ਬੁੜੀਆਂ ਵਾਲੀ ਖੋਲੂੰਗਾ, ਉਹ ਬੰਦਿਆਂ ਵਾਲੀ ਕੱਛਾਂ ਲੈਣ ਥੋੜ੍ਹੀ ਆਉਣਗੇ ਤੇਰੇ ਕੋਲੇ, ਬੁੜੀਆਂ ਆਇਆ ਕਰਨਗੀਆਂ ਤੇਰੇ ਕੋਲੇ।
ਹੋਰ ਤੂੰ ਫਿਰ ਮੈਨੂੰ ਕਹੇਂਗਾ ਵੀ ਇੱਥੇ ਉਹ ਖੜਾ ਸੀ ਤੇ ਉਹ ਖੜਾ ਸੀ। ਮੈਂ ਨੀ ਚਾਹੁੰਦੀ ਵੀ ਕਿਸੇ ਤੀਜੇ ਖਾਤਰ ਆਪਣੇ ਦੋਨਾਂ 'ਚ ਫਿੱਕ ਪਵੇ।
ਹਾਂ, ਨਾ ਨਾ ਨਾ, ਉਹ ਨਹੀਂ ਪੈਂਦਾ ਗਾ। ਤੇ ਚੱਲੀਏ ਫਿਰ ਅੱਜ ਬਾਜ਼ਾਰ ਨੂੰ? ਮੈਂ ਜਾਂਦਾ ਸੀ ਸ਼ਹਿਰ ਨੂੰ, ਮੈਂ ਕਿਹਾ ਚੱਲੇ ਆਉਂਦੇ, ਮੈਂ ਕਿਹਾ ਮੇਰੇ ਚਰਨਾਂ ਨੂੰ ਪੁੱਛ ਲਾਂ ਜੇ ਚੱਲਦੀ ਹੈ ਤਾਂ। ਲੈ ਆਏ।
ਮੈਂ ਨੀ ਉਹ ਮੈਂ ਮੈਂ ਜਾਣਾ ਗਾ, ਮੇਰੀ ਗੱਲ ਸੁਣ, ਮੈਂ ਜਾਣਾ ਗਾ ਤੇ ਮੈਂ ਇਸ਼ਨਾਨ ਕਰਕੇ ਆਉਣਾ ਗਾ ਮੱਸਿਆ ਦਾ।
ਹਾਂ, ਅੱਛਾ, ਕਿੱਥੇ ਇਸ਼ਨਾਨ ਕਰਨ? ਮੱਸਿਆ ਦਾ ਕਿ ਗੁਰਦੁਆਰੇ ਚ?
ਤੇ ਹਾਂ, ਤੇ ਮੈਂ ਉਹ ਉੱਥੇ ਪਰਲੇ ਅੱਡੇ ਤੇ ਖੜੀ ਹੋਊਂਗੀ ਕੈਂਚੀਆਂ
ਚੋਰ ਮਾਰ। ਠੀਕ ਹੈ।
ਕੈਂ ਕੈਂਚੀਆਂ ਇੱਕ ਤਾਂ
ਹਾਂ, ਉਹ
ਇੱਕ ਉਹ ਜਗਰਾਉਂ ਵਾਲਾ ਜਿਹੜਾ ਹੋਇਆ ਵਾ ਮੋੜ ਜਿਹਾ।
ਅੱਛਾ, ਉਹ ਡੱਬ ਵਾਲੀ ਦੂਜਾ ਆਪਾਂ ਇੱਧਰ ਨੂੰ, ਹਾਂ, ਜਗਮਾਲ ਵਾਲੀ ਵਾਲੇ ਮੋੜ ਤੇ।
ਹਾਂ, ਉੱਥੇ ਖੜੀ ਹੋਊਂਗੀ ਮੈਂ।
ਬਸ ਠੀਕ ਹੈ, ਮੈਂ ਆਉਣਾ, ਤੂੰ ਫੋਨ ਕੱਟ ਹੁਣ ਜ਼ਿਆਦੇ ਨਾ, ਬਸ ਬਸ।
ਹਾਏ ਵੇ ਸੱਚੀ ਕਿਤੇ ਅੱਗ ਹੀ ਅੱਗ ਹੀ ਲਿਆ ਦਿੰਦਾ ਮੇਰੇ ਇਹੋ ਜਿਹੀ ਗੱਲ ਕਰਕੇ।
ਹਾਂ ਨਹੀਂ ਹੂੰ ਹਾਂ, ਅੱਜ ਨਜ਼ਾਰੇ ਬਣਨਗੇ ਅੱਜ ਰਾਤ ਨੂੰ ਫਿਰ।
ਰੂਹ ਖੁਸ਼ ਕਰਦੀ ਮੇਰੀ ਜਮਾਂ, ਬਾਹਲੀ ਮੱਚੀ ਪਈ ਆ ਮੇਰੇ ਤਾਂ, ਮਛਲੀ ਤੜਫਦੀ ਬਹੁਤ ਹੈਗੀ। ਹਾਏ ਇਹ ਰਸ ਨਿਚੋੜ ਦੂਗੀ ਤੇਰੇ ਗੰਨੇ ਦਾ।
ਲੈ ਤੂੰ ਤੇ ਦੇਖ।
ਮਛਲੀ ਤਾਂ ਜਮਾ ਪਾਣੀ ਬਣੀ ਪਈ ਹੈ, ਕਰੀ ਜਾਂਦੀ ਹੈ। ਉਹ ਜਮਾਂ ਹੀ ਘਾਹ ਫੂਸ ਜਮਾਂ ਹੀ ਅੱਡ ਵੱਡ, ਜਮਾਂ ਇਕੱਲਾ ਪਾਣੀ ਤੇ ਦਿਖੂ ਮਛਲੀ।
ਹੂੰ। ਹੂੰ, ਬਸ ਹੁਣ ਜ਼ਿਆਦਾ ਮੂਡ ਜਾਨੇ ਬਣਾਈ ਜਾ, ਮੈਂ ਬਾਕੀ ਕੰਮ ਉੱਥੇ ਕਰਾਂਗੇ ਸ਼ਹਿਰ ਕਮਰਾ ਲੈ ਕੇ।
ਹੂੰ, ਚੰਗਾ।
ਆ ਗਿਆ ਫਿਰ।
ਤੇ ਮੈਂ ਮੇਰੀ ਗੱਲ ਸੁਣ, ਅੱਧੇ ਘੰਟੇ ਲੱਗੂਗਾ ਤੇ ਮੈਂ ਆਉਂਦੀ ਹਾਂ।
ਹਾਂ। ਤੂੰ ਲਾ ਲਾ ਅੱਧਾ ਘੰਟਾ, ਕੋਈ ਨੀ, ਨਹਾ ਨੂਹ ਲਈ, ਨਹਾ ਲਈ ਕਿਤੇ ਉਵੇਂ ਨਾ ਚੜ ਜੀ ਮੇਰੇ ਨਾਲ।
ਹੂੰ, ਹੋਰ ਨਹੀਂ ਨਹੀਂ, ਐ ਤਾਂ ਮੈਂ ਨਹਾ ਕੇ ਆਉਂਗੀ, ਪਤਾ ਤਾਂ ਹੈ ਤੈਨੂੰ ਮੇਰਾ।
ਹੂੰ।
ਚਲ ਠੀਕ ਹੈ, ਆਉਂਦੇ ਵੇਲੇ ਆਵਾਂਗੇ।
ਹਾਂ, ਠੀਕ ਹੈ।